ਠੀਕ ਹੈ। ਪਹਿਲਾਂ ਆਉਣ ਸਾਰ ਤੁਸੀਂ ਕਿੰਨਾ ਚਿਰ ਕੰਮ ਕਰਿਆ ਜੀ ਉਰੇ?
ਮੈਂ ਕੰਮ ਕੀਤਾ ਕੋਈ ਇੱਥੇ 12 ਕੁ ਸਾਲ।
ਬੱਲੇ।
ਹਾਂ।
ਬਹੁਤ ਕਰ ਲਿਆ।
ਮਤਲਬ ਫੈਕਟਰੀ 'ਚ ਵੀ ਕੀਤਾ। ਹਾਂਜੀ। ਤੇ ਪੈਕਿੰਗ ਤੇ ਵੀ ਕੀਤਾ, ਨਰਸਰੀ 'ਚ ਵੀ ਕੀਤਾ।
ਅੱਛਾ ਜੀ।
ਹਾਂਜੀ।
ਠੀਕ, ਠੀਕ, ਠੀਕ।
ਕਾਫੀ ਜਗ੍ਹਾ ਤੇ ਕੰਮ ਕੀਤੇ।
ਠੀਕ ਹੈ ਜੀ। ਹਾਂ। ਲੈ, ਉਰੇ ਕੋਈ ਮਾਹੌਲ ਲੱਗਦਾ ਹੀ ਨਹੀਂ ਹੈਗਾ, ਹਨਾ, ਵੀ ਆਪਾਂ ਪੰਜਾਬ 'ਚ ਨਹੀਂ ਬੈਠੇ।
ਪੰਜਾਬ ਹੀ ਇੱਕ ਕਿਸਮ ਦਾ।
ਹਾਂ, ਆਹ ਮਾਈਆਂ ਸਾਡੀਆਂ ਜਾਂਦੀਆਂ ਨੇ ਨਾ, ਆਹ ਬੱਚੇ ਜਾਂਦੇ ਨੇ ਤੇ ਆਹ ਸਾਡੇ
ਸਾਡੀ ਇੰਟਰਵਿਊ ਹੋਈ ਉੱਥੇ ਖੋਸੇ ਦੇ, ਜਦੋਂ ਖੋਸੇ ਦਾ ਮੇਲਾ ਸੀ ਨਾ।
ਹਾਂਜੀ।
ਏਦਾਂ ਕੁੜੀ ਆਈ ਜਵਾਨ ਲੈ ਕੇ, ਮਾਈਕ, ਕੈਮਰੇ ਵਾਲਾ ਆਇਆ।
ਹਾਂਜੀ।
ਕਹਿੰਦੇ, "ਤੁਸੀਂ ਕੁਛ ਬੋਲੋਗੇ?" ਮੈਂ ਕਿਹਾ, "ਅਸੀਂ ਕੀ ਬੋਲੀਏ?"
ਹਾਂਜੀ।
ਤੇ ਨਾਲ ਦਾ ਸੋਹੀ ਸੀ ਮੇਰੇ ਨਾਲ। ਕਹਿੰਦਾ, "ਜੌਹਲ ਤੂੰ ਬੋਲ ਲਾ।" ਮੈਂ ਕਿਹਾ, "ਪੁੱਛੋ ਜੀ, ਕੀ ਪੁੱਛਣਾ?"
ਹਾਂ।
ਤੇ ਉਹਨੂੰ ਪੁੱਛਿਆ ਵੀ ਜਿਹੜਾ ਇਹ ਗੀਤ ਚੱਲਦੇ ਆ ਜਾਂ ਜਿਹੜਾ ਤੁਹਾਨੂੰ ਸੱਭਿਆਚਾਰ ਜਿਹੜਾ ਪੁਰਾਣਾ ਤੁਹਾਨੂੰ ਇੰਡੀਆ ਦਾ ਕਲਚਰ ਮਿਲਦਾ ਇੱਥੇ?
ਜੀ।
ਅਸੀਂ ਕਿਹਾ, "ਜੀ ਬਿਲਕੁਲ ਮਿਲਦਾ।"
ਹਾਂਜੀ।
ਜਿਹੜੇ ਗੀਤ ਤੁਸੀਂ ਇੰਡੀਆ ਗਾਏ, ਉਹ ਤੁਹਾਨੂੰ ਇੱਥੇ ਮਿਲ ਰਹੇ ਆ?
ਹਾਂਜੀ।
ਅਸੀਂ ਕਿਹਾ, "ਬਿਲਕੁਲ ਮਿਲ ਰਹੇ ਆ।"
ਹਾਂ, ਬਿਲਕੁਲ।
ਬਾਕੀ ਆਪਣਾ ਭਾਈਚਾਰਾ, ਆਪਣੇ ਸਾਰੇ ਪੰਜਾਬੀ ਇਕੱਠੇ ਹੋਏ ਆ।
ਹਾਂ, ਮਾਹੌਲ ਸਾਰਾ ਉਹੀ ਹੈ ਨਾ। ਹਾਂਜੀ।
ਤੇ ਰੌਣਕ ਮੇਲਾ ਫਨ ਹੋ ਜਾਂਦਾ।
ਹਾਂਜੀ, ਹਾਂਜੀ, ਬਿਲਕੁਲ।
ਹਾਂ, ਫਿਰ ਮੈਂ ਪੁੱਛਿਆ ਕਿ ਤੁਹਾਨੂੰ ਲੱਗਾ ਕਿੱਦਾਂ ਦਾ, ਤੁਹਾਨੂੰ ਇੱਥੇ ਸਿਸਟਮ ਆ, ਫਿਰ ਸਾਰਾ ਦੱਸਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਹੋ, ਕਈ ਉਹ ਮਜੀਠੀਏ ਦਾ ਗਾਣਾ ਰੋਈ ਤੁਰੀ ਜਾਂਦੇ ਆ, ਕਈ ਰੋਈ ਤੁਰੀ ਜਾਂਦੇ ਆ ਵੀ ਇੱਥੇ ਕੁਛ ਨਹੀਂ, ਕੁਛ ਨਹੀਂ। ਪਰ ਤੁਸੀਂ ਚਲੋ ਚੜ੍ਹਦੀ ਕਲਾ 'ਚ ਰਹਿੰਦੇ ਹੋ, ਖੁਸ਼ ਹੋ ਪੂਰੇ, ਵਧੀਆ।
ਦੇਖੋ, ਜਦੋਂ ਅਸੀਂ ਆਏ ਸੀ, ਉਦੋਂ ਸੀ ਇੱਥੇ ਰਸ਼ ਬਹੁਤ ਘੱਟ।
ਜੀ।
ਸਟੂਡੈਂਟ ਵਗੈਰਾ ਤਾਂ ਕੋਈ ਹੈ ਹੀ ਨਹੀਂ ਸੀ ਨਾ।
ਅੱਛਾ ਜੀ।
ਉਹੀ ਆਉਂਦਾ ਸੀ ਬਲੱਡ ਰਿਲੇਸ਼ਨ 'ਚ।
ਜੀ।
ਜਿਹਦੀ ਕੋਈ ਲੜਕੀ ਵਿਆਹੀ ਜਾਂ ਮੁੰਡਾ ਵਿਆਹਿਆ, ਉਹ ਪੇਪਰ ਭਰਦੇ ਸੀ ਕਿ ਪਹਿਲਾਂ ਸਾਲ ਡੇਢ ਸਾਲ 'ਚ ਨੰਬਰ ਆਉਂਦਾ, ਸਾਡਾ 3 ਸਾਲੀਂ ਆਇਆ ਸੀ।
ਹਾਂਜੀ।
ਤੇ ਥੋੜ੍ਹਾ ਥੋੜ੍ਹਾ ਰਸ਼ ਪੈਂਦਾ ਗਿਆ ਨਾ।
ਠੀਕ ਹੈ ਜੀ।
ਤੇ ਬਸ ਉਦੋਂ ਆ ਕੇ ਫਿਰ ਇੱਥੇ 5 ਰੁਪਈਏ, 6 ਰੁਪਈਏ ਤੇ ਤਾਂ ਘੰਟਾ ਕੰਮ ਕੀਤਾ।
ਅੱਛਾ ਜੀ।
ਸਟਾਰਟਿੰਗ।
ਫਿਰ ਉਹੀ ਓਨੀ ਮਹਿੰਗਾਈ ਵੀ ਘੱਟ ਸੀ।
ਹੈ ਹੀ ਨਹੀਂ ਸੀ।
ਅੱਛਾ ਜੀ।
ਆਹ ਘਰ 3-3 ਲੱਖ ਦੇ ਸੀ ਜਿਹੜੇ ਸਾਡੇ ਉੱਧਰ।
ਹਾਂ।
ਅਸੀਂ ਘਰ ਲਏ ਸੀ ਨਾ।
ਹਾਂਜੀ, ਹਾਂਜੀ।
ਆਉਂਦੇ ਅਸੀਂ 30 ਇੱਕ ਸਾਲ ਘਰ ਲੈ ਲਿਆ ਸੀ। ਪਹਿਲਾਂ ਅਸੀਂ ਆਪਣੀ ਲੜਕੀ ਨਾਲ ਹੀ ਰਹੇ ਸੀ 3
ਠੀਕ ਹੈ ਜੀ।
ਤੇ ਫਿਰ ਮੈਂ ਮੁੰਡਿਆਂ ਨੇ ਮਿਹਨਤ ਮੁਹਨਤ ਕੀਤੀ।
ਹਾਂਜੀ।
ਉਦੋਂ 4.25 ਲੱਖ।
ਕੇਰਾਂ ਤਾਂ ਝੱਟ ਲਾਉਣੀ ਪੈਂਦੀ ਹੈ, ਹਨਾ ਜੀ?
ਮਿਹਨਤ ਬਹੁਤ ਲਾਉਣੀ ਪੈਂਦੀ।
ਹਾਂ।
ਦੇਖੋ, ਟੈਚੀ ਲੈ ਕੇ ਆਏ ਸੀ।
ਹਾਂਜੀ।
ਤੇ ਟੈਚੀ ਲੈ ਕੇ ਸਾਡੇ ਕੋਲ ਕੀ ਸੀ, ਪੈਸੇ ਲਿਆਏ ਸੀ।
ਹਾਂਜੀ।
ਡਾਲਰ ਉੱਥੇ ਦੇ ਇੱਥੇ ਬਣਾਉਂਦੇ ਕੀ ਥੋੜ੍ਹੇ ਹੀ ਲਿਆਏ ਸੀ।
ਹਾਂ, ਬਿਲਕੁਲ। ਸਹੀ ਗੱਲ ਆ।
ਇੱਥੇ ਆ ਕੇ ਫਿਰ ਕੰਮ ਤੇ ਸਾਡਾ ਪ੍ਰਾਹੁਣਾ ਕਰਦਾ ਸੀ ਕੰਮ ਆ ਰੂਫਿੰਗ ਦਾ।
ਹਾਂਜੀ।
ਬੰਦੇ ਨਾਲ ਸਾਂਝੀ ਸੀ ਹੋਰ।
ਜੀ।
ਸਰੀ ਰੂਫਿੰਗ ਆ ਇੱਥੇ। ਉਹਨਾਂ ਨਾਲ। ਉਹ ਫਿਰ ਸਾਨੂੰ ਵੀ ਮੁੰਡਿਆਂ ਦੋਨਾਂ ਨੂੰ ਚਾੜ੍ਹਤਾ, ਮੈਂ ਸਮਾਂ ਡਰਿਆ ਕਰਾਂ ਵੀ ਕਿੱਥੇ ਫਿਰਦੇ ਆ, ਦੂਜੀ ਤੀਜੀ ਮੰਜ਼ਿਲ ਤੇ ਕਿਤੇ ਤਿਲਕ ਕੇ ਨਾ ਡਿੱਗ ਪੈਣ।
ਹਾਂਜੀ।
ਫਿਰ ਵੱਡੇ ਮੁੰਡੇ ਨੇ 6 ਕੁ ਮਹੀਨਿਆਂ 'ਚ ਹੀ ਉੱਥੇ ਟਰੈਕਟਰ ਟਰਾਲੀ ਬਹੁਤ ਮੈਂ ਕੀਤਾ ਸੀ ਬੈਕ ਤੇ ਬਹੁਤ।
ਅੱਛਾ ਜੀ।
ਤੇ ਉਹ ਫਿਰ 6 ਕੁ ਮਹੀਨੇ ਲਾਇਸੈਂਸ ਲੈ ਗਿਆ ਸੀ ਵੱਡਾ।
ਅੱਛਾ ਜੀ।
ਤੇ ਲੈ ਛੋਟੇ ਨੇ ਵੀ ਲਿਆ ਸੀ, ਪਰ ਉਹ ਜਰਾ ਕੁ ਦੂਜੇ ਪਾਸੇ ਧਿਆਨ ਸੀ ਮਕੈਨੀਕਲ ਵੱਲ।
ਹਾਂਜੀ।
ਤੇ ਵੱਡਾ ਤਾਂ ਐਮਏ ਕਰਕੇ ਆਇਆ ਸੀ ਫਾਈਨਲ।
ਅੱਛਾ ਜੀ।
ਬੀਏ ਸੈਕੰਡ ਈਅਰ 'ਚ ਆ ਗਿਆ।
ਠੀਕ ਹੈ ਜੀ, ਠੀਕ ਆ।
ਤੇ ਲੜਕੀ ਮੇਰੀ ਬੀਏ ਫਾਈਨਲ ਕਰਕੇ ਫਿਰ ਇੱਥੇ ਮੁੰਡਾ ਸਾਨੂੰ ਮਿਲ ਗਿਆ, ਉਦੋਂ ਮੈਰਿਜ ਕਰਤੀ ਸੀ।
ਵਾਹ ਜੀ ਵਾਹ।
ਮੁੰਡੇ ਇੰਡੀਆ ਵਿਆਹੇ।
ਆਹ ਦੇਖ ਲਓ, ਏਦਾਂ ਆਈ ਜਾਂਦੇ ਨੇ ਇਹਨਾਂ ਦੇ ਦੋਸਤ ਮਿੱਤਰ ਇੱਕ ਦੂਜੇ ਨਾਲ।
ਆਹ ਵੀ ਸਾਡਾ ਇੱਕ ਦੋਸਤ ਆ।
ਤਾਂ ਹੀ ਤਾਂ ਕਹਿਣਾ ਵੀ ਏਦਾਂ ਸਾਰਾ ਪੰਜਾਬ ਵਸਿਆ ਪਿਆ।
ہن ویہلا ہویا۔
ਸਾਈਕਲ ਚੱਕ ਕੇ ਸ਼ਾਮ ਨੂੰ ਇਹਨਾਂ ਨੇ ਇਕੱਠੇ ਹੋਣਾ ਹੀ ਹੋਣਾ।
ਗੇੜੀ ਲਾਉਣੀ ਹੀ ਲਾਉਣੀ।
ਹਾਂ, ਵਧੀਆ।
ਗੇੜਾ ਰੋਜ਼ ਲਾਉਣਾ।
ਬੱਚੇ ਫਿਰਦੇ ਨੇ ਨਿੱਕੇ ਨਿੱਕੇ ਘੁੰਮਦੇ।
ਪੈਦਲ ਵੀ ਲਾ ਲਿਆ ਜਾਂ
ਹਾਂਜੀ।
ਮੈਰਿਜ ਹੋ ਗਈ?
ਹਾਂਜੀ।
ਅੱਛਾ।
ਹਾਂਜੀ, ਹਾਂਜੀ, ਬੱਚੇ ਨੇ ਜੀ ਆਪਣੇ।
ਇਕੱਲਾ ਹੀ ਆਇਆ ਕਿ?
ਨਹੀਂ, ਦੋਏ ਆਏ ਆਂ ਜੀ। ਹਾਂਜੀ, ਹਾਂਜੀ।
ਵਧੀਆ, ਡਟ ਕੇ ਕੰਮ ਕਰੋ। Work permit?
ਨਹੀਂ ਜੀ, ਹਲੇ ਤਾਂ ਨਵੇਂ ਹੀ ਆਏ ਆਂ ਜੀ।
ਉਦਾਂ ਹੀ ਆਏ?
ਹਾਂਜੀ।
ਪੁਆਇੰਟ ਬੇਸ ਤੇ ਜਾਂ ਉਦਾਂ ਹੀ ਵਿਜ਼ਿਟਰ?
ਵਿਜ਼ਿਟਰ ਹੀ ਆਏ ਆਂ ਜੀ ਹਲੇ ਤਾਂ।
ਕੋਈ ਨਹੀਂ, ਚੱਲ ਪਊ ਕੰਮ ਹੌਲੀ।
ਹਾਂਜੀ, ਹਾਂ।
ਦੇਖੋ ਜੀ, ਪਹਿਲਾਂ ਆ ਕੇ ਤਾਂ ਔਖਾ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਨਾਲੇ ਚਿੱਤ ਵੀ ਨਹੀਂ ਲੱਗਦਾ। ਮੇਰਾ 4 ਸਾਲ ਜੀ ਨਹੀਂ ਸੀ ਲੱਗਾ।
ਅੱਛਾ ਜੀ।
ਮੈਂ ਕਹਿੰਦਾ ਕਿੱਥੇ ਫਸ ਗਏ ਯਾਰ, ਟਰੈਕਟਰ ਸਮਾਨ ਸਾਰਾ ਖੜਾ, ਸ਼ੈੱਡ ਭਰਿਆ ਪਿਆ, ਕਿੱਧਰ ਦਿਹਾੜੀਆਂ ਕਰਦਾ ਮੈਂ ਆ ਕੇ।
ਹਾਂਜੀ।
ਮੈਨੂੰ ਏਦਾਂ ਝੋਲਾ ਫੜਿਆ ਹੋਣਾ ਕਈ ਵਾਰੀ, ਮੈਨੂੰ ਲੱਗਦਾ ਵੀ ਮੂੰਹ ਤੇ ਚਪੇੜਾਂ ਮਾਰਾਂ ਆਪਣੇ, ਕਿੱਥੇ ਫਸ ਗਿਆ।
ਹਾਂਜੀ।
ਸੱਚੀ।
ਹਾਂ, ਸਹੀ ਗੱਲ ਹੈ ਜੀ।
4 ਵਜੇ ਉੱਥੇ ਬਹਿ ਜਾਣਾ, 4:15 ਵਜੇ ਉਹ ਬਵੇੜ ਤੇ ਝੋਲਾ ਲੈ ਕੇ, ਗੱਡੀ ਆਉਣੀ, ਫੇਰ ਕਿਤੇ ਭਈਆਂ ਵਾਂਗੂ ਬਹਿਣਾ 2-2.5 ਘੰਟੇ, ਉਹ ਦੂਰ ਬੇਰੀ ਵੱਲ ਚੱਲ ਜਾਣਾ।
ਹਾਂਜੀ।
ਉੱਥੋਂ ਜਾ ਕੇ ਸ਼ਾਮ ਨੂੰ ਤੁਰਨਾ 9 ਵਜੇ, 12 ਵੱਜ ਜਾਣੇ ਨਹਾ ਕੇ ਸੌਣ ਨੂੰ ਆ ਕੇ।
ਹਾਂਜੀ।
ਬਥੇਰੀ ਤੰਗੀ ਕੱਟੀ ਆ।
ਆਹੋ, ਇਹ ਤਾਂ ਗੱਲ ਸਹੀ ਹੈ ਜੀ।
6 ਕਰਕੇ ਡਾਲਰ 5 ਦਿੱਤੇ ਉਹਨੇ।
ਇਹ ਸੱਚੀਆਂ ਗੱਲਾਂ। ਅੱਛਾ ਜੀ, ਠੀਕ ਆ।
ਹਾਂ, 6 ਕਰਕੇ 5 ਦਿੱਤੇ।
ਅੱਛਾ ਜੀ।
ਪਹਿਲੇ ਸਾਲ
ਉਦੋਂ ਗਰੋਸਰੀ ਪਤਾ ਕਿੰਨੇ ਦੀ ਆਉਂਦੀ ਸੀ?
ਹਾਂਜੀ।
ਪੰਜਾਂ ਛੇਆਂ ਬੰਦਿਆਂ ਦੀ ਗਰੋਸਰੀ 80ਆਂ ਦੀ ਆਉਂਦੀ ਸੀ।
ਅੱਛਾ ਜੀ।
ਹਾਂ ਜੀ।
ਆਹ ਪੈਂਟ ਨਿੱਕਰ ਥੱਲੇ ਨੂੰ ਦੇਣ ਡਿੱਗ ਪੈਂਦੀ ਸੀ।
ਹਾਂ।
ਅੱਛਾ, ਅੱਛਾ ਜੀ, ਵਜ਼ਨ ਘਟ ਗਿਆ ਸੀ।
ਇੰਨੇ ਸੁੱਕ ਗਏ ਸੀ।
ਅੱਛਾ ਜੀ।
ਹੁਣ ਆਪਾਂ ਉੱਥੇ
ਦੂਏ ਸਾਲ ਟਿਕੇ ਫੇਰ।
ਠੀਕ ਆ।
ਚਲਾ ਲਿਆ।
ਹਾਂਜੀ।
ਕਿਆਰੇ ਮੜਵਾ ਲਏ, ਭਈਆਂ ਨਾਲ ਖਾਦਾਂ ਸਪਰੇਅ ਕਰਾ ਲਿਆ, ਵਿੱਚ ਆਰਾਮ ਵਿੱਚ ਬੰਨੇ ਤੇ ਕੋਈ ਆਇਆ ਮਿਲਣ ਗਿਲਣ, ਟਰੈਕਟਰ ਬੰਦ ਕਰੋ, ਛਾਵੇਂ ਬਹਿ ਜਾਓ ਜਾ ਕੇ ਚਲੇ ਤੇ।
ਹਾਂ ਜੀ, ਹਾਂ।
ਇੱਥੇ ਥੋੜ੍ਹੀ, ਇੱਥੇ ਜਿਉਂ ਕੰਮ ਤੇ ਲੱਗੋ, ਪਟਾ ਚੜ੍ਹ ਗਿਆ ਬਸ।
ਸਹੀ ਗੱਲ ਹੈ।
ਹਾਂ, ਬਸ ਜਦੋਂ ਤੁਹਾਨੂੰ 15 ਮਿੰਟ ਲੱਗਣੇ ਆ।
ਅੱਛਾ ਜੀ। ਫੇਰ ਤਾਂ ਸਾਰੇ ਇੱਕੋ ਜਿਹੇ ਹੀ ਆ। ਮੈਂ ਤਾਂ ਹਲੇ 15 ਦਿਨ ਚ ਹੀ ਕਹੀ ਜਾਂਦਾ ਮੇਰਾ ਜੀ ਨਹੀਂ ਲੱਗਦਾ।
ਸਾਡੇ ਤਾਂ ਜਿੱਦਾਂ ਕਹਿੰਦੇ ਮੇਰਾ ਮੁੰਡਾ
ਗੁਰੂਆ, ਸਾਡਾ ਕਿਹੜਾ ਲੱਗਾ।
ਹਾਂਜੀ।
ਹੁਣ ਮੁੰਡੇ ਕਹਿੰਦੇ
ਵੀ ਇੱਥੇ ਦੇ।
ਹਾਂਜੀ।
ਭਤੀਜੇ ਵੀ ਇੱਥੇ ਹੀ।
ਜੀ।
ਮੇਰਾ ਫੇਰ ਵੀ ਚਿੱਤ ਲੱਗਦਾ।
ਅੱਛਾ ਜੀ।
ਮੁੰਡੇ ਕਹਿੰਦੇ ਮੇਰਾ ਪਰਿਵਾਰ ਹੀ ਸਾਰਾ ਇੱਥੇ ਸੀ।
ਆਪਣੀ ਮਰਜ਼ੀ ਨਾਲ ਕੰਮ ਕੀਤਾ ਐ ਘਰ।
ਮੈਂ 3-4 ਮਹੀਨੇ ਮਾਤਾ ਕੋਲ ਦੌੜ ਗਿਆ ਸੀ, 4 ਮਹੀਨੇ ਹੀ ਚਲੇ ਗਿਆ ਸੀ ਇੱਥੋਂ। ਮੈਂ ਕਿਹਾ ਤੁਸੀਂ ਰਹੋ ਇੱਥੇ, ਮੈਂ ਨਹੀਂ ਰਹਿਣਾ।
ਅੱਛਾ ਜੀ।
6 ਮਹੀਨੇ ਆਇਆ ਮੁੜ ਕੇ।
ਸਾਡੇ ਵੀ ਸਰਪੰਚ ਸਾਹਿਬ ਆਏ ਸੀ, ਉਹ ਵੀ ਭੱਜ ਗਏ। ਉਹ ਵੀ ਕਹਿੰਦੇ ਮੇਰਾ ਦਿਲ ਨਹੀਂ ਲੱਗਦਾ।
ਦਿਲ ਨਹੀਂ ਲੱਗਦਾ, ਪਹਿਲਾਂ ਨਹੀਂ ਲੱਗਦਾ। ਮੇਰਾ 4 ਸਾਲ ਨਹੀਂ ਲੱਗਾ, ਪੰਜਵੇਂ ਸਾਲ ਚ ਮਾੜਾ ਮਾੜਾ ਲੱਗਾ।
ਇੱਥੇ ਆ ਕੇ ਕੰਮ ਮਿਲ ਗਿਆ।
ਹਾਂਜੀ, ਹਾਂਜੀ।
ਫੇਰ ਤਾਂ ਕੋਈ ਚਿੱਤ ਲੱਗ ਜਾਂਦਾ।
ਸਾਡੀ ਮਾਤਾ ਪਿੱਛੇ ਰਹਿ ਗਈ ਸੀ, ਮੇਰਾ ਤਾਂ ਧਿਆਨ ਬੀਬੀ ਵੱਲ
ਪਰ ਜਦ ਕਿ ਅਸੀਂ ਆਏ, ਜਦ ਕੰਮ ਬਹੁਤ ਸੀਗਾ।
ਅੱਛਾ ਜੀ।
ਹੁਣ ਬੰਦਾ ਜ਼ਿਆਦਾ, ਕੰਮ ਹੈ।
ਆਉਣ ਦੀ ਦੇਰ ਹੋਈ, ਦੂਏ ਦਿਨ ਕਹਿੰਦੇ ਆ ਚੱਲੀਏ ਕੰਮ ਤੇ।
ਹੁਣ ਬੰਦਾ ਜ਼ਿਆਦੇ ਆ ਜੀ, ਕੰਮ ਹੈ ਨਹੀਂ।
ਹਾਂ।
ਬਹੁਤ ਘੱਟ।
ਬੰਦਾ ਬਹੁਤ ਵੱਧ ਗਿਆ ਇੱਥੇ, ਤੁਸੀਂ ਦੇਖਦੇ ਹੀ ਆ।
ਹਾਂ ਜੀ, ਹਾਂ, ਬਿਲਕੁਲ।
ਬਣਿਆ।
ਨਹੀਂ, ਹੁਣ ਤਾਂ 4-4 ਮਹੀਨੇ, 6-6 ਮਹੀਨੇ ਹੋ ਗਏ। ਕੱਲ੍ਹ ਕੁੜੀ ਦੀ ਇੰਟਰਵਿਊ ਦੇਖਣ ਲੱਗਿਆ ਪਿਆ ਮੈਂ, ਤੇ ਉਹ ਕਹਿੰਦੀ ਵੀ 7 ਮਹੀਨੇ ਹੋ ਗਏ ਜੀ ਮੈਨੂੰ, ਵੀ ਮੈਂ ਘਰੋਂ ਫੀਸਾਂ ਭਰਦੀ ਆਂ, ਕੋਈ ਕੰਮ ਨਹੀਂ ਹੈਗਾ। ਤੇ ਉਹ ਇੱਕ ਕਹਿੰਦੀ ਮੈਂ ਨਾਲ 2 ਮਹੀਨੇ ਹੋ ਗਏ।
ਮੇਰੇ ਭਾਣਜੇ ਦੀ ਲੜਕੀ ਆਈ, ਸਾਡੇ ਕੋਲ ਰਹਿੰਦੀ ਆ।
ਹਾਂਜੀ।
ਤੇ ਉਹ ਬਿਲਕੁਲ, ਮੈਂ ਇੰਨੇ ਥਾਂ ਮੇਰੀ ਲੜਕੀ ਨੇ, ਇੱਕ ਮੇਰੀ ਹੈਗੀ ਭਾਣਜੀ ਇੱਥੇ ਰਹਿੰਦੀ।
ਹਾਂਜੀ।
ਨੌਹਾਂ ਮੇਰੀਆਂ, ਕੋਈ ਥਾਂ ਨਹੀਂ ਛੱਡਿਆ ਜਿੱਥੇ ਅਪਲਾਈ ਨਹੀਂ ਕੀਤਾ, ਕੰਮ ਮਿਲਦਾ ਹੀ ਨਹੀਂ।
ਹਾਂ ਜੀ ਹਾਂ, ਉਹੀ ਗੱਲ।
ਹੈ ਹੀ ਨਹੀਂ। ਹੁਣ ਟਰੂਡੋ ਲੱਗਾ ਆ ਭਈ ਜਿਹੜੇ ਹੈਗੇ ਇੱਥੇ ਪਹਿਲੇ ਵਿਦੇਸ਼ੀ ਕਾਮੇ ਭਾਰਤੀ, ਇਹਨਾਂ ਨੂੰ ਹਟਾ ਕੇ ਤਾਂ ਇੱਥੇ ਲੋਕਲ ਬੰਦੇ ਜਿਹੜੇ ਇੱਥੇ ਦੇ ਆਪਣੇ ਜੰਮਪਲ, ਉਹਨਾਂ ਨੂੰ ਕੰਮ ਹੈ।
ਹੁਣ ਘਟਾਉਣ ਲੱਗੇ ਨੇ ਥੋੜ੍ਹਾ।
ਆਈ ਜਾਂਦੇ ਨੇ, ਦੇਖ ਲਓ।
ਆਉਂਦੇ ਨਹੀਂ।
ਜਵਾਕ ਜਿਹੜੇ ਅਪਲਾਈ
ਘਟਾ ਤੇ ਜਿਹੜੇ ਜਿੰਨੇ ਵੀ ਵਿਜ਼ਟਰ ਆਏ ਆ, ਸਾਰਿਆਂ ਨੂੰ ਵਾਪਸ ਜਾਣਾ ਪੈਣਾ। 70,000 ਬੱਚੇ ਤੇ ਇਸ ਵੇਲੇ ਤਲਵਾਰ ਲੱਗ 70,000 ਡਿਪੋਰਟ ਹੋਣਾ।
ਹਾਂ, ਪੂਰੀ ਪੂਰੀ। ਹਾਂ।
ਕਿਸੇ ਦਾ 6 ਮਹੀਨੇ ਦਾ
ਮੈਂ ਵੀ ਉਹ ਸੁਣੀ ਆ, ਉਹ ਕਹਿੰਦਾ 70,000, ਉਹ ਕਹਿੰਦਾ ਨਹੀਂ ਜੀ, 70,000 ਦਾ ਅੰਕੜਾ ਤੁਹਾਡਾ ਗਲਤ ਆ, ਕਹਿੰਦਾ 1.5 ਲੱਖ ਦੇ ਕਰੀਬ ਆ।
ਨਹੀਂ, ਇਹ ਨਿਆਣਾ 10 ਲੱਖ ਆਇਆ ਆ।
ਹਾਂਜੀ, ਹਾਂਜੀ।
ਇਹ 70 ਹੀ ਕਹਿੰਦੇ, ਇਹਨਾਂ ਤਾਂ ਹੁਣ ਦੇਖੋ ਕਿੱਦਾਂ ਸਟ੍ਰਾਈਕਾਂ ਕਰ ਰਹੇ ਰੋਡਾਂ ਤੇ।
ਹਾਂ, ਡੈਪੂਟੇਸ਼ਨ ਹਾਂਜੀ।
ਹੋ ਰਹੀ ਆ, ਆਪਣੇ ਨਹੀਂ ਹੁੰਦੀ। ਆ ਕਿਊਬਿਕ ਵੱਲ ਤੇ ਹੋਰ ਵਿਨੀਪੈਗ ਵੱਲ ਹੋ ਰਹੀ ਆ।
ਨਹੀਂ, ਹੋ ਰਿਹਾ ਜੀ, ਹੋ ਰਿਹਾ।
ਉਹ ਤੇ ਸਟ੍ਰਾਈਕ ਬੇਸ਼ੱਕ ਕਰੀ ਜਾਣ।
ਹਾਂਜੀ।
ਪਰ ਫੇਰ ਵੀ ਇਹ ਕੰਮ ਕਿੱਥੋਂ ਇੰਨਾ ਦੇ ਦੂਗੇ?
ਗੱਲ ਤਾਂ ਉਹੀ ਆ।
ਇਹ ਹੁਣ ਰਸ਼ ਲੱਗਿਆ, ਘਟਾਉਣ ਗੈਬ ਕਰਨੇ ਆ।
ਫੈਕਟਰੀ ਤਾਂ ਉਹੀ ਆ।
ਜਿੰਨੇ ਆਏ ਸੀ ਵਿਜ਼ਟਰ, ਕਿਸੇ ਨੂੰ ਨਹੀਂ ਆਉਣ ਦੇਣਾ, ਜੋ ਭੰਡ ਨਹੀਂ ਆਉਂਦੇ, ਬੰਦ ਕਰਤਾ, 28 ਤੋਂ ਬੰਦ ਹੋ ਗਿਆ ਸਾਰਾ, ਬਿਲਕੁਲ ਪੋਚਾ ਲਾਤਾ। ਜਿਹੜੇ ਆਏ ਹੋਏ ਆ 6 ਮਹੀਨੇ ਲਈ, ਉਹ ਵਾਪਸ ਜਾਣਗੇ ਹੁਣ।
ਜਿਹੜੇ ਹੁਣ ਮਤਲਬ ਆ ਰਹੇ ਨੇ ਜੀ।
ਬਸ ਇਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ ਕਿਸੇ ਨੂੰ।
ਐਂ ਕਹਿ ਤਾ ਗੌਰਮੈਂਟ ਨੇ, ਇਹ ਨਹੀਂ ਮਿਲਣੇ। ਹਾਂ। ਉਹ ਆਉਣ ਲਈ ਨਹੀਂ ਬੰਦੀ।
ਨਹੀਂ, ਨਹੀਂ, ਬੰਦ ਆਉਣ ਲਈ ਉਹ ਭੰਡ ਭੁੰਡ ਜੇ ਯਾਰ, ਉਹ ਗਿਆਨੀ ਗੁਰਮੁਖ ਨਹੀਂ ਆਇਆ ਆਪਣਾ, ਉਹਦਾ ਵੀਜ਼ਾ ਹੀ ਨਹੀਂ ਲੱਗਾ।
ਨਹੀਂ, ਨਹੀਂ, ਬੰਦ ਕਰ ਦਿੱਤੇ। ਨਹੀਂ, ਨਹੀਂ, ਹੁਣ ਨਹੀਂ ਉਹ
ਮੈਨੂੰ ਆਇਆ ਸੀ।